ਕੌਡੀ, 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 ਕੌਡੀ।
ਆਏ ਹੋਏ।
ਇੱਕ ਬੇਨਤੀ ਕਰਨੀ ਹੈ, ਬਹੁਤ ਸਾਰੇ ਲੋਕ ਸੋਚਦੇ ਆ ਵੀ ਜੱਗੂ ਕਿਉਂ ਨਹੀਂ ਆਇਆ ਹਾਕਮਵਾਲੀਆ। ਜੱਗੂ ਦੇ ਕੱਲ੍ਹ ਥੋੜ੍ਹੇ ਦਿਨ ਪਹਿਲਾਂ ਪ੍ਰੋਬਲਮ ਹੋਈ, ਉਹਨੇ ਮੋਢੇ ਦੇ ਵਿੱਚ ਟੀਕਾ ਭਰਾਇਆ ਹੈ, ਇਸ ਕਰਕੇ ਜੱਗੂ ਨਹੀਂ ਆ ਸਕਿਆ। ਪਿਛਲੇ ਸਾਲ ਜੱਗੂ ਮੇਰੇ ਵੀਰੋ ਨਹੀਂ ਖੇਡਿਆ, ਪਰ ਜੱਗੂ ਆਇਆ। ਪਰ ਜੱਗੂ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਕਹਿੰਦੇ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਗੱਲ ਗੁਲਾਬ ਨੇ, ਗੱਲ ਕਹਿੰਦੇ ਮੇਰੇ ਮਿੱਤਰੋ ਹਰਫ ਚੀਮੇ ਨੇ ਜਦੋਂ ਕੀਤੀ ਨਾ ਬਰਨਾਲੇ ਦੇ ਕੱਪ ਦੇ ਗੀਤ ਤੇ, ਤੇ ਮੇਰੇ ਵੀਰੋ ਦੁਨੀਆ ਦੇ ਵਿੱਚ ਚਰਚਾ ਹੋਈ। ਅੱਜ ਮਿੱਤਰਾਂ ਦੇ ਕੱਪ ਤੇ ਉਹ ਗੱਲਬਾਤ ਹੋ ਰਹੀ ਹੈ ਜਿਹਨੂੰ ਅੱਜ ਕੱਲ੍ਹ ਦੇ ਮੁੰਡੇ ਸਿਰਾ ਗੱਲਬਾਤ ਕਹਿੰਦੇ ਆ। ਇਹ ਬਿੱਟੂ ਦਾ ਕੱਪ ਹੈ, ਇਹ ਸਰੋਵਰ ਦਾ ਕੱਪ ਹੈ ਮੇਰੇ ਮਿੱਤਰੋ। ਆ ਵੀ ਸੁਨੀਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।